ਗੁਰੂ ਅਰਜਨਦੇਵ ਜੀ ਇੱਥੇ ਮਤਲਬ 2 ਸਾਲ 5 ਮਹੀਨੇ 13 ਦਿਨ ਰਹਿੰਦੇ ਰਿਹਾ 2 ਸਾਲ ਦੀ ਉਮਰ ਦੇ ਵਿੱਚ ਇੱਥੇ ਆ ਗਲੀਆਂ 'ਚ ਖੇਡਦੇ ਰਿਹਾ ਜੀ ਗੁਰੂ ਜੀ ਨੇ ਬੇਨਤੀ ਮੰਨ ਕੇ ਇੱਥੇ 2 ਸਾਲ 5 ਮਹੀਨੇ 13 ਦਿਨ ਰਹੇ ਆ ਜੀ ਇੱਕ ਕਮੇਟੀ ਸਮਾਂ ਸਭਾੜ ਕਰਨ ਦੀ ਹੈ ਜੀ ਗੁਰੂ ਅਰਜਨਦੇਵ ਜੀ 7344 ਸਾਹਿਬ ਤੋਂ ਇੱਥੇ ਆਏ ਆ ਆਪਣੇ ਚੋਲਾ ਸਾਹਿਬ ਆਏ ਆ ਤਸਕਾਦੀ ਨੰਬਰਦਾਰ ਨਹੀਂ ਜੀ ਉਹਨਾਂ ਉਹਨਾਂ ਨੇ ਗੁਰੂ ਅਰਜਨ ਦੇਵ ਜੀ ਨੂੰ ਮਹਾਰਾਜ ਨੂੰ ਚੋਰੀ ਦਾ ਪ੍ਰਸ਼ਾਸਕ ਆਇਆ ਉਹਨਾਂ ਨੇ ਸੰਭਾਵੇ ਕੀ ਬਚਨ ਕੀਤਾ ਵੀ ਇਸ ਇਹ ਤੁਸੀਂ ਸਾਡੇ ਲਈ ਸੁੰਦਰ ਚੋਲਾ ਬਣਾ ਕੇ ਲਿਆਈ ਜੀ ਮੁੜ ਕਿ ਉਹਨਾਂ ਨੇ ਆਖਿਆ ਪੀਸੋ ਅੱਜ ਤੋਂ ਇਹ ਇਸ ਪਿੰਡ ਦਾ ਨਾਂ ਚੋਲਾ ਸਹਿਬ ਹੈ ਜੀ ਸ੍ਰੀ ਗਾਲ ਜੀ ਤੁਸੀਂ ਦੇਖਦੇ ਹੋ ਸਿਟੀ ਹੈਡਲਾਈਨਸ ਸੋ ਅੱਜ ਮੌਜੂਦ ਆ ਉਸ ਧਰਤੀ ਦੇ ਉਸ ਜਗ੍ਹਾ ਤੇ ਜਿੱਥੇ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀ ਮਹਾਰਾਜ ਸਿੱਖ ਧਰਮ ਦੇ ਪੰਜਵੇਂ ਗੁਰੂ ਤੇ ਸਾਰੀ ਦੁਨੀਆ ਜਿੰਨਾਂ ਦਾ ਕੇਂਦਰ ਤੁਮਸਤਕ ਹੁੰਦੀ ਹੈ ਆਪਣੇ ਸੀਸ ਚ ਹੁੰਦੀ ਆ ਅੱਜ ਉਹਨਾਂ ਦੇ ਸਥਾਨ ਤੇ ਮੌਜੂਦ ਆ ਇੱਥੇ ਉਹਨਾਂ ਨੇ ਤਕਰੀਬਨ 2 ਸਾਲ 5 ਮਹੀਨੇ ਤੇ 13 ਦਿਨ ਦਾ ਸਮਾਂ ਬਿਤਾਇਆ ਹੈ ਤੇ ਉਹਨਾਂ ਜਿਹੜੇ ਬਾਲ ਜਿਹੜੇ ਉਹਨਾਂ ਦੇ ਬੱਚੇ ਹਰਗੋਬਿੰਦ ਬਾਸ਼ਾ ਜੀ ਉਹਨਾਂ ਨੇ ਇੱਥੇ ਜਿਹੜੇ 2 ਸਾਲ ਦੀ ਉਮਰ ਦੇ ਵਿੱਚ ਸਮਾਂ ਬਿਤਾਇਆ ਸੋ ਤੁਸੀਂ ਦੇਖ ਸਕਦੇ ਹੋ ਕਿੰਨਾ ਇਤਿਹਾਸਿਕ ਸਥਾਨ ਹੈ ਨਾਨਕ ਸ਼ਾਹੀ ਇੱਥੇ ਲੱਗੀਆਂ ਹੋਈਆਂ ਨੇ ਇਹ ਖੂਹ ਹੈ ਜਿੱਥੇ ਸੱਚੇ ਬਾਸ਼ਾ ਇਸ਼ਨਾਨ ਕਰਦੇ ਸਨ ਇੱਥੇ ਜਿਹੜਾ ਜਲ ਸੀਗਾ ਉਹ ਵੀ ਹੁੰਦਾ ਸੀਗਾ ਲੇਕਿਨ ਅੱਜ ਉਹ ਖੂਹ ਜਿਹੜਾ ਸੁੱਕਿਆ ਹੋਇਆ ਇੱਥੇ ਜਲ ਨਹੀਂ ਹੈ ਲੇਕਿਨ ਇਥੋਂ ਦੇ ਜਲ ਦੇ ਨਾਲ ਪਹਿਲਾਂ ਲੋਕਾਂ ਦੀਆਂ ਮੁਸੀਬਤਾਂ ਵੀ ਹੱਲ ਹੁੰਦੀਆਂ ਵਈਆਂ ਨੇ ਲੋਕਾਂ ਦੇ ਬੁਖਾਰ ਕਈ ਤਰ੍ਹਾਂ ਦੇ ਜਿਹੜੇ ਰੋਗ ਇਥੋਂ ਦੂਰ ਹੁੰਦੇ ਰਹਿੰਦੇ ਕਸ਼ਟ ਦੂਰ ਹੁੰਦੇ ਰਹਿੰਦੇ ਨੇ ਤੁਸੀਂ ਦੇਖ ਸਕਦੇ ਹੋ ਕਿੰਨਾ ਪੁਰਾਣਾ ਸਥਾਨ ਹੈ ਹਾਲਾਤ ਇਥੋਂ ਦੇ ਬਹੁਤ ਜ਼ਿਆਦਾ ਲੇਕਿਨ ਹੁਣ ਖਰਾਬ ਹੋ ਚੁੱਕੇ ਨੇ ਜਿਹੜੀਆਂ ਇੱਟਾਂ ਨੇ ਨਾਨਕਸ਼ਾਹੀ ਉਹ ਜ਼ਰੂਰ ਇੱਥੇ ਮੌਜੂਦ ਆ ਹਜੇ ਵੀ ਬੜੀ ਪੁਰਾਣੀ ਸਾਡੀ ਵਿਰਾਸਤ ਹੈ ਸਿੱਖ ਧਰਮ ਦੀ ਵਿਰਾਸਤ ਹੈ ਮੈਨੂੰ ਲੱਗਦਾ ਜਿਹਨੂੰ ਸਾਂਭਣ ਦੀ ਲੋੜ ਹੈ ਸੋ ਇਸ ਵਕ ਜਿਹੜੇ ਲਿਆ ਹੀ ਨਹੀਂ ਸੋਨੂ ਜੰਡਿਆਲਾ ਵੀ ਇੱਥੇ ਮੌਜੂਦ ਨੇ ਲੇਕਿਨ ਇਸ ਜਿਹੜਾ ਜਗ੍ਹਾ ਦਾ ਇਤਿਹਾਸ ਜਾਨਣਾ ਵੀ ਬੜਾ ਜ਼ਰੂਰੀ ਹੈ ਸੋ ਸਾਡੇ ਨਾਲ ਬਾਬਾ ਜੀ ਮੌਜੂਦ ਨੇ ਬਾਬਾ ਜੀ ਸ਼ਸ਼ਵੀ ਗਾਲ ਜੀ ਬਹੁਤ ਧੰਨਵਾਦ ਹੈ ਪਹਿਲਾਂ ਤੁਸੀਂ ਜਿਹੜਾ ਸਾਨੂੰ ਇਸ ਜਗ੍ਹਾ ਤੇ ਲੈ ਕੇ ਆਏ ਹੋ ਬੜਾ ਧੰਨਵਾਦ ਹੈ ਤੁਹਾਡਾ ਇਸ ਜਗ੍ਹਾ ਦਾ ਇਤਿਹਾਸ ਜਦੂਲ ਜਾਨੂ ਕਰਾਇਆ ਜਾਵੇ ਸੰਗਤਾਂ ਨੂੰ ਧੰਨਵਾਦ ਗੁਰੂ ਸਾਹਿਬ ਜੀ ਸਾਡਾ ਕਿਸੇ ਧੰਨਵਾਦ ਬਾਕੀ ਇੱਥੇ ਗੁਰੂ ਅਰਜਨ ਦੇਵ ਜੀ ਇੱਥੇ ਮਤਲਬ 2 ਸਾਲ 5 ਮਹੀਨੇ 13 ਦਿਨ ਰਹਿੰਦੇ ਰਹਿਆ ਬਾਲ ਹਰਗੋਬਿੰਦ ਸਿੰਘ ਜੀ ਰਹਿੰਦੇ ਰਹੇ ਥੇ 2 ਸਾਲ ਦੀ ਉਮਰ ਦੇ ਵਿੱਚ ਇੱਥੇ ਆ ਗਲੀਆਂ 'ਚ ਖੇਡਦੇ ਰਿਹਾ ਜੀ ਬਾਕੀ ਤੁਸੀਂ ਵੇਖ ਹੀ ਲਿਆ ਸਾਰਾ ਇਹ ਰਤਨ ਮਤਲਬ ਉੱਥੇ ਗੁਰੂ ਕੀ ਗੁਰਦੁਆਰਾ ਗੁਰੂ ਕੀ ਕੋਠੜੀ ਸਾਹਿਬ ਬਣਿਆ ਹੋਆ ਜੀ ਉੱਥੇ ਗੁਰੂ ਸਾਹਿਬ ਮਾਤਾ ਸੁਖਾ ਜੀ ਵੀ ਜਿਨ੍ਹਾਂ ਦੀ ਬੇਨਤੀ ਕਰਨ ਤੇ ਇੱਥੇ ਗੁਰੂ ਸਾਹਿਬ ਠਹਿਰੇ ਸੀ ਉਹਨਾਂ ਨੇ ਬੇਨਤੀ ਕੀਤੀ ਵੀ ਸਾਡੇ ਕੋਲ ਰਹੋ ਤੇ ਉਹ ਮੁੜ ਕੇ ਗੁਰੂ ਜੀ ਨੇ ਬੇਨਤੀ ਮੰਨ ਕੇ ਇੱਥੇ 2 ਸਾਲ 5 ਮਹੀਨੇ 13 ਦਿਨ ਰਹੇ ਆ ਜੀ ਬਾਕੀ ਸਾਰਾ ਕੋ ਇਹ ਪ੍ਰਾਤਨ ਇਤਿਹਾਸ ਆ ਜੀ ਬਾਕੀ ਮੁੜ ਕੇ ਬਾਤ ਮੰਤਰੇਂਦੇ ਰਹੇ ਬਾਕੀ ਹੁਣ ਕਮੇਟੀ ਦੇ ਹੱਥਾਂ ਜੀ ਸਾਰਾ ਕੋ ਇਹ ਕਮੇਟੀ ਸਾਮ ਸੰਭਾਲ ਕਰਨ ਢੀ ਹੈ ਜੀ ਬਾਕੀ ਵਧੀਆ ਉਹਨਾਂ ਨੇ ਆਖਿਆ ਵਾ ਜੀ ਬਣੂਗਾ ਜੀ ਸਥਾਨ ਪੂਰਾ ਵਧੀਆ ਬਣੂਗਾ ਜ਼ਰੂਰ ਲੋਡ ਵੀ ਆ ਕਿਉਂਕਿ ਬੜੀਆਂ ਪਤਾਨੀਆਂ ਵਦਾਸਤਾ ਨੇ ਅਸੀਂ ਗੁਰੂ ਵਿਦੇਸ਼ਾਂ ਦੇ ਵਿੱਚ ਜਾਂਦੇ ਆ ਉਹ ਦੇਸ਼ਾਂ ਦੇ ਵਿੱਚ ਜਾਂਦੇ ਆ ਨਤਮਸਤਕ ਹੋਣ ਨਹੀਂ ਲੇਕਿਨ ਜਦੋਂ ਸਾਡੇ ਕੋਲ ਇੰਨੀਆਂ ਵਰਾਸਤਾਂ ਨੇ ਜ਼ਰੂਰ ਇੱਥੇ ਵੀ ਆਣਾ ਚਾਹੀਦਾ ਹੈ ਸੰਗਤਾਂ ਨੂੰ ਜਾਣੂ ਕਰਾਉਣਾ ਚਾਹੀਦਾ ਕਿਉਂਕਿ ਬੜਾ ਹਜੇ ਲੋਕਾਂ ਨੂੰ ਨਹੀਂ ਪਤਾ ਇਸ ਥਾਨ ਦੇ ਬਾਰੇ ਲੇਕਿਨ ਜਿਹੜਾ ਚੋਲਾ ਸਾਹਿਬ ਹੈ ਨਗਰੀ ਵੀ ਵਸਾਈ ਗਈ ਹੈ ਜਿਹੜਾ ਤਰਨਤਨ ਸ਼ਹਿਰ ਹੈ ਗੁਰੂ ਅਰਜਨ ਪਾਤਸ਼ਾਹ ਨੇ ਵਸਾਇਆ ਸੀਗਾ ਚੋਲਾ ਸਾਹਿਬ ਕਿਸ ਤਰ੍ਹਾਂ ਬਣਿਆ ਇਹਦੇ ਬਾਰੇ ਜ਼ਰੂਰ ਦੱਸਿਆ ਜਾਵੇ ਸੰਗਤਾਂ ਨੂੰ ਉਹ ਜੀ ਗੁਰੂ ਅਰਜਨ ਦੇਵ ਜੀ ਸਾਹਿਬ ਜੀ ਸ੍ਰੀ ਹਾਲੀ ਸਾਹਿਬ ਤੋਂ ਇੱਥੇ ਆਇਆ ਆਪਣੇ ਚੋਲਾ ਸਾਹਿਬ ਆਇਆ ਤੇ ਮਾਤਾ ਸੁਖਾ ਜੀ ਮਾਤਾ ਸੁ ਉਹਨਾਂ ਨੇ ਗੁਰਵਾਰ ਜਿੰਦੇਵ ਜੀ ਨੂੰ ਮਹਾਰਾਜ ਨੂੰ ਚੋਰੀ ਦਾ ਪ੍ਰਸ਼ਾਸਕ ਆਇਆ ਉਹਨਾਂ ਨੇ ਸੰਭਾਵੇਕੀ ਬਚਨ ਕੀਤਾ ਵੀ ਇਸ ਇਹ ਤੁਸੀਂ ਸਾਡੇ ਲਈ ਸੁੰਦਰ ਚੋਲਾ ਬਣਾ ਕੇ ਲਿਆਈ ਜੀ ਮੁੜ ਕੇ ਉਹਨਾਂ ਨੇ ਇਹ ਪੁੱਛਿਆ ਵੀ ਇਸ ਪਿੰਡ ਦਾ ਨਗਰ ਦਾ ਨਾਂ ਕੀ ਹੈ ਉਹਨਾਂ ਨੇ ਆਖਿਆ ਪੈਣੀ ਆ ਜੀ ਪੈਣੀ ਨਗਰ ਆ ਜੀ ਮੁੜ ਕੇ ਉਹਨਾਂ ਨੇ ਆਖਿਆ ਪੀਸ ਤੋਂ ਅੱਜ ਤੋਂ ਇਹ ਇਸ ਪਿੰਡ ਦਾ ਨਾਂ ਚੋਲਾ ਸਾਹਿਬ ਹੈ ਜੀ ਇਹ ਤੁਸੀਂ ਸਾਡੇ ਲਈ ਸੁੰਦਰ ਚੋਲਾ ਬਣਾ ਕੇ ਲਿਆਇਓ ਚੋਰੀ ਨੂੰ ਆਖਿਆ ਚੋਰੀ ਦੇ ਪ੍ਰਸ਼ਾਦ ਉਹਨਾਂ ਨੇ ਸੁੰਦਰ ਚੋਲਾ ਬਣਾ ਕੇ ਲਿਆਓ ਇਸ ਦਾ ਪਿੰਡ ਦਾ ਨਾਮ ਚੋਲਾ ਸਾਹਿਬ ਹੋਵੇਗਾ ਅਰ ਵਿੱਚੋਂ ਜਿਹੜੇ ਸ਼ੰਕਾ ਕਰਨ ਵਾਲੇ ਸੀ ਵੀ ਉਹਨਾਂ ਨੇ ਆਖਿਆ ਵੀ ਨਹੀਂ ਮਹਾਰਾਜ ਜੀ ਐਵੇਂ ਨਹੀਂ ਹੋ ਸਕਦਾ ਇੱਥੇ ਆਪਾਂ ਪੱਡੀ ਆਪਣਾ ਤਾਰ ਕਿਉਂ ਨਹੀਂ ਉਦੋਂ ਤਾਰ ਕਿਉਂਦੇ ਹੁੰਦੇ ਸੀ ਨਾ ਆਪਣਾ ਟੈਕਸ ਟੁਕਸ ਤਾਰ ਕਿਉਂਦੇ ਸੀ ਉਹਨਾਂ ਨੇ ਆਖਿਆ ਵੀ ਉੱਥੇ ਆਪਣਾ ਭੈਣੀ ਆ ਜੀ ਭੈਣੀ ਨਗਰ ਦੇ ਕਾਗਜ ਆ ਜਦੋਂ ਉਹਨਾਂ ਨੇ ਜਦੋਂ ਉੱਥੇ ਆਪਣੀ ਉਹਨਾਂ ਨੇ ਗੁਰੂ ਸਾਹਿਬ ਨੇ ਆਖਿਆ ਵੀ ਜਦੋਂ ਤੁਸੀਂ ਉੱਥੇ ਤਾਰਨ ਗਏ ਆਪਣਾ ਆ ਟੈਕਸ ਤਾਰਨ ਗਏ ਉਦੋਂ ਤੁਸੀਂ ਉੱਥੇ ਆਖਣਾ ਵਾ ਵੀ ਦੂਜਾ ਮਾਰਾ ਤੁਸੀਂ ਚੋਲਾ ਸਾਹਿਬ ਦਾ ਤਾਰਨ ਆਏ ਜੀ ਤੇ ਉੱਥੇ ਜਦੋਂ ਉਹਨਾਂ ਨੇ ਆਖਿਆ ਪੀ ਚੋਲਾ ਸਾਹਿਬ ਦਾ ਸੀਰੀ ਟੈਕਸ ਧਾਰਨ ਆਏ ਆ ਤੇ ਮੁੜ ਕੇ ਉੱਥੋਂ ਦੇ ਜਿਹੜੇ ਹੈਗੇ ਸੀ ਪੀ ਜਿਹੜੇ ਮਤਲਬ ਹੈਗੇ ਸੀ ਮਤਲਬ ਮੁਗਲ ਹੈਗੇ ਸੀ ਉਹਨਾਂ ਆਖਿਆ ਪੀ ਚੋਲਾ ਸਾਹਿਬ ਦਾ ਕੋਈ ਪਿੰਡ ਨਹੀਂ ਹੈਗਾ ਪੈਣੀ ਨਾਮ ਪਿੰਡ ਤੋਂ ਅਗੀ ਤੁਸੀਂ ਤਾਰਦੇ ਰਹੇ ਜੀ ਇੱਥੇ ਕੋਈ ਪਿੰਡ ਨਹੀਂ ਮਤਲਬ ਚੋਲਾ ਸਾਹਿਬ ਨਹੀਂ ਹੈਗਾ ਤੇ ਜਦੋਂ ਮੁੜ ਕੇ ਉਹਨਾਂ ਨੇ ਆਖਿਆ ਕਾਗਜ਼ੇ ਇੱਕ ਵਾਰੀ ਚੈੱਕ ਕਰੋ ਜਦੋਂ ਕਾਗਜ਼ ਚੈੱਕ ਕੀਤੇ ਉਹਦੇ ਵਿੱਚ ਚੋਲਾ ਸਾਹਿਬ ਲਿਖਿਆ ਸੀ ਜੀ ਹਾਂਜੀ ਪੈਣੀ ਤੋਂ ਚੋਲਾ ਸਾਹਿਬ ਬਣਿਆ ਜੀ ਕਾਗਜ਼ਾਂ ਵਿੱਚ ਵੀ ਪੈਣੀ ਤੋਂ ਚੋਲਾ ਸਾਹਿਬ ਬਦਲ ਗਿਆ ਜੀ ਚੋਲਾ ਸਾਹਿਬ ਬਣ ਗਿਆ ਹਾਂਜੀ ਬਾਬਾ ਜੀ ਜੇ ਗੱਲ ਕਰੀਏ ਗੁਰੂ ਅਰਜਨ ਪਾਸ਼ਾ ਦੀ ਕੁਰਬਾਨੀ ਦੀ ਤਤੀ ਤਵੀ ਦੇ ਬਹਿ ਕੇ ਕੁਰਬਾਨੀ ਦਿੱਤੀ ਏ ਅੱਜ ਵੀ ਉਹਨਾਂ ਦੇ ਨਾਮ ਦੀਆਂ ਸ਼ਵੀਲਾਂ ਚੱਲਦੀਆਂ ਨੇ ਉਹਨਾਂ ਦਾ ਨਾਮ ਜਦੋਂ ਤੱਕ ਕਿ ਦੁਨੀਆ ਲੈਣੀ ਚੱਲਦਾ ਰਹਿਣਾ ਲੇਕਿਨ ਜ਼ਰੂਰ ਮੈਨੂੰ ਲੱਗਦਾ ਇੱਧਰ ਵੀ ਧਿਆਨ ਦੇਣ ਦੀ ਲੋੜ ਹੈ ਕਿਉਂਕਿ ਬੜਾ ਇਤਿਹਾਸਿਕ ਸਥਾਨ ਹੈ ਸਿੱਖ ਸੰਗਤਾਂ ਨੂੰ ਜਾਣੂ ਕਰਾਉਣਾ ਬੜਾ ਜ਼ਰੂਰੀ ਹੈ ਇੱਥੇ ਲਿਆਉਣਾ ਬਹੁਤ ਜ਼ਰੂਰੀ ਹੈ ਕਿ ਦਰਸ਼ਨ ਕਰ ਸਕਣ ਮੈਨੂੰ ਲੱਗਦਾ ਜਿੱਥੇ ਉਹ ਪੈਰ ਪਾ ਦੇਣ ਉਹ ਮਿੱਟੀ ਵੀ ਪਵਿੱਤਰ ਹੋ ਜਾਂਦੀ ਹੈ ਉਹ ਜਗ੍ਹਾ ਪਵਿੱਤਰ ਹੋ ਜਾਂਦੀ ਹੈ ਲੇਕਿਨ ਇੱਥੇ ਦੇ 2 ਸਾਲ 5 ਮਹੀਨੇ 1 ਹੁਣ ਕਮੇਟੀ ਕਰਨ ਨਹੀਂ ਆ ਜੀ ਉਹਨਾਂ ਨੇ ਆਖਿਆ ਬਈ ਬਣੂਗਾ ਸਥਾਨ ਵਧੀਆ ਬਣੂਗਾ ਸਥਾਨ ਵੈ ਪ੍ਰਬੰਧ ਉਹ ਸਾਹਮਣੇ ਹੈ ਗੁਰੂ ਕੋਠੜੀ ਸਾਹਿਬ ਦਾ ਗੁਰਦੁਆਰਾ ਸ਼੍ਰੋਮਣੀ ਕਮੇਟੀ ਉਹ ਉੱਥੇ ਮੈਂ ਹਾਂ ਡਿਊਟੀ ਉਹਨਾਂ ਦੀ ਵੀ ਡਿਊਟੀ ਕਰਦਾ ਹਾਂ ਉਹਦੇ ਵਿੱਚ ਤੇ ਬਾਕੀ ਉਹ ਬਹੁਤ ਵਧੀਆ ਸਾਹਮਣੇ ਹੈ ਇੱਥੇ ਆਪਣੇ ਸੇਵਾਦਾਰ ਕਰਦੀ ਹੈ ਸੇਵਾ ਕਰਦੀ ਹੈ ਇੱਥੇ ਵੇਖੋ ਤੁਸੀਂ ਆ ਬੂਟੇ ਲਾਏ ਆ ਸਾਰਾ ਕੋ ਸਾਰਾ ਕੋ ਸਾਹਮਣੇ ਹੈ ਜੀ ਇਥੇ ਉਹ ਸਾਫ ਸਫਾਈ ਵੀ ਰੋਜ਼ ਇੱਥੇ ਬੋਕਰ ਫੇਰਦੇ ਆ ਇਹ ਸਾਰਾ ਕੁਝ ਪਾਣੀ ਦਿੰਦੇ ਬੂਟਿਆਂ ਨੂੰ ਇਧਰਲੇ ਬੰਨੇ ਉਹਨਾਂ ਨੇ ਬਾਗ ਲਾਇਆ ਵਾ ਜੀ ਉਧਰ ਵੀ ਸਾਮ ਸਮਲ ਬੂਟੇ ਲਾਉਂਦੇ ਆ ਕੁਦਰਤ ਨਾਲ ਪਿਆਰ ਕਰਦੇ ਆ ਸਾਰਾ ਕੁਝ ਬਾਕੀ ਤੁਸੀਂ ਵੇਖਣੀ ਡੈਰੀ ਬਾਕੀ ਨਹੀਂ ਬਿਲਕੁਲ ਜ਼ਰੂਰ ਉਹ ਜਿਹੜੀਆਂ ਸਮਾਰਕ ਬਹੁਤ ਪੁਰਾਣੇ ਲੇਕਿਨ ਫਿਰ ਵੀ ਉਹ ਪਵਿੱਤਰਤਾ ਮਹਿਸੂਸ ਹੁੰਦੀ ਹੈ ਜੇਕਰ ਗੱਲ ਕਰੀਏ ਇਸ ਜਗ੍ਹਾ ਦੇ ਉੱਪਰ ਤਾਂ ਪਵਿੱਤਰਤਾ ਹਜੇ ਵੀ ਓਨੀ ਹੈ ਕਿਉਂਕਿ ਇੱਥੇ ਆ ਕੇ ਮਹਿਸੂਸ ਹੋ ਰਿਹਾ ਮਨ ਨੂੰ ਸਕੂਨ ਮਿਲ ਰਿਹਾ ਕਿਉਂਕਿ ਜਿੱਥੇ ਬਾਬਾ ਜੀ ਨੇ ਪੈਰ ਰਖੇ ਹੋਣ ਉਹੀ ਜਗ੍ਹਾ ਪਵਿੱਤਰ ਹੋ ਵਾਲੀ ਜਿਹੜੀ ਸੇ ਅੱਜ ਪਹੁੰਚੀ ਹੈ ਉਹ ਪੁਰਾਣੀ ਇਤਿਹਾਸਕ ਦਰਵਾਜ਼ੇ ਵੀ ਇੱਥੇ ਉਦਾਂ ਹੀ ਲੱਗੇ ਹੋਏ ਨੇ ਜ਼ਰੂਰ ਇੱਥੇ ਬਾਗ ਵੀ ਹੈ ਜਿੱਥੇ ਫਾਲ ਲੱਗੇ ਹੋਏ ਨੇ ਉਹ ਪੁਰਾਣੀਆਂ ਜਿਹੜੀਆਂ ਚੀਜ਼ਾਂ तमाम ਇੱਥੇ ਹਜੇ ਵੀ ਨਜ਼ਰ ਆਉਂਦੀਆਂ ਨੇ ਬੜੀ ਖੂਬਸੂਰਤ ਜਗ੍ਹਾ ਲੱਗੀ ਹੈ ਦੇਖਣ ਦੇ ਵਿੱਚ ਲੇਕਿਨ ਜ਼ਰੂਰ ਹੋਰ ਚੀਜ਼ਾਂ ਵੀ ਨੇ ਜਿਹੜੀਆਂ ਇੱਥੇ ਨੋਟ ਕੀਤੀਆਂ ਜਾ ਸਕਦੀਆਂ ਨੇ ਜਿਨ੍ਹਾਂ ਨੂੰ ਹੋਰ ਕਿਸੇ ਢੰਗ ਦੇ ਨਾਲ ਵਧੇਰੇ ਤਰੀਕੇ ਦੇ ਨਾਲ ਅ ਅੱਗੇ ਵਧਾਇਆ ਜਾ ਸਕਦਾ ਸੋ ਜ਼ਰੂਰ ਮੈਨੂੰ ਲੱਗਦਾ ਆਪਾਂ ਹੋਰ ਵੀ ਜਿਹੜੇ ਉਥੋਂ ਦੇ ਦਰਸ਼ਨ ਕਰ ਸਕਦੇ ਆ ਜਗ੍ਹਾ ਦੇ ਤੁਸੀਂ ਦੇਖ ਸਕਦੇ ਹੋ ਉੱਪਰ ਵੀ ਜਿਹੜਾ ਉਹ ਚੀਜ਼ ਹਜੇ ਵੀ ਉਦਾਂ ਹੀ ਬਰਕਰਾਰ ਹੈ ਉਹ ਚੀਜ਼ ਹਜੇ ਵੀ ਇੱਥੇ ਬਰਕਰਾਰ ਹੈ ਉਹ ਦਵਾਰਾਂ ਉਹ ਨਾਨਕ ਸ਼ਾਹੀ ਇਟਾਂ ਉਹ ਅੱਜ ਵੀ ਗੁਰੂ ਸਾਹਿਬ ਦੀ ਜਿਹੜੀ ਮੌਜੂਦਗੀ ਉਹਨਾਂ ਦੇ ਅਸ਼ੀਰਵਾਦ ਦਾ ਇੱਥੇ ਅਹਿਸਾਸ ਸਾਨੂੰ ਕਰਾਉਂਦੀਆਂ ਨੇ ਸੋ ਇਸ ਸਥਾਨ ਦੇ ਉੱਪਰ ਅੱਜ ਸਾਨੂੰ ਜਿਹੜੇ ਸੋਨੂ ਜੰਡਿਆ ਦਾ ਲੈ ਕੇ ਆਏ ਨੇ ਇਥੇ ਦਰਸ਼ਨ ਦੇ ਦਾਇਰੇ ਕਰਾਉਣ ਲਈ ਸੋਨੂ ਜੀ ਪਹਿਲਾਂ ਦੇ ਏ ਦੱਸੋ ਸਾਡੇ ਦਸ਼ਕਾਂ ਨੂੰ ਕਿੱਥੋਂ ਇਦਾਂ ਦੇ ਪੁਰਾਣੇ ਇਤਿਹਾਸਕ ਸਥਾਨ ਜਿਹੜੇ ਕਿਸੇ ਨੂੰ ਨਹੀਂ ਪਤਾ ਹੁੰਦਾ ਤੁਸੀਂ ਲੇਕਿਨ ਲੱਭ ਲੈਂਦੇ ਹੋ ਭਾਜੀ ਵਾਹਿਗੁਰਜੀ ਖਾਲਸਾ ਸ੍ਰੀ ਵਾਹਿਗੁਰਜੀ ਕੀ ਫਤਿਹ ਗੁਰੂ ਸਾਹਿਬ ਆਪ ਹੀ ਲੈ ਆਉਂਦੇ ਆ ਆਪਣੇ ਪਿਆਰਿਆਂ ਤੋਂ ਸੇਵਾ ਲੈ ਲੈਂਦੇ ਜਿੱਦੇ ਤੋਂ ਸੇਵਾ ਲੈਣੀ ਹੁੰਦੀ ਸੱਚੇ ਪਾਸ਼ਾ ਆਪ ਲੈ ਆਉਂਦੇ ਆ ਸ਼ਹੀਦਾਂ ਦੇ ਸਰਤਾਜ ਧੰਤਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਬਹੁਤ ਸੋਹਣੀ ਪੰਕਤੀ ਲਿਖੀ ਨਾ ਪਰ ਜੱਪਿਓ ਜਿਨ ਅਰਜਨ ਦੇਵ ਗੁਰੂ ਫਿਰ ਸੰਕਟ ਗਰਭ ਜਉਣ ਨਾ ਆਇਓ ਸੱਚੇ ਪਾਸ਼ਾ ਦਾ ਨਾਮ ਜਪਣ ਦੇ ਨਾਲ ਹੀ ਸੰਕਟ ਦੂਰ ਹੋ ਜਾਂਦੇ ਆ ਐਸੀ ਮਹਾਨ ਸ਼ਖਸੀਅਤ ਜਿਨ੍ਹਾਂ ਨੇ ਤਰਤੀ ਨੂੰ ਸਹਜ ਵਿੱਚ ਰਹਿਣਾ ਸਿਖਾਇਆ ਹੋਵੇ ਤੇ ਸਿੱਖ ਨੂੰ ਬ੍ਰਹਮ ਵਿੱਚ ਲੀਨ ਹੋਣਾ ਸਿਖਾਇਆ ਹੋਵੇ ਗੁਰੂ ਅਰਜਨ ਦੇਵ ਮਹਾਰਾ ਸੱਚੇ ਪਾਤਸ਼ਾਹ ਦਾ ਇਹ ਉਹ ਸਥਾਨ ਆ ਇਹ ਪੁਰਾਤਨ ਆ ਸਾਰਾ ਇਹ ਭਾਜੀ ਸਾਰਾ ਹੀ ਪੁਰਾਤਨ ਆ ਔਰ ਜਦੋਂ ਮੈਨੂੰ ਪਤਾ ਲੱਗਾ ਤਾਂ ਮੈਂ ਤੇ ਬਿਨ ਦੇਰੀ ਕੀਤੇ ਆ ਗਿਆ ਵੀ ਗੁਰੂ ਸਾਹਿਬ ਤੁਸੀਂ ਕਿਰਪਾ ਕੀਤੀ ਔਰ ਬਾਹ ਫੜ ਕੇ ਅੱਜ ਲੈ ਆਏ ਮਹਾਰਾ ਤੇ ਬੜੀ ਖੁਸ਼ੀ ਹੋਈ ਆਪਾਂ ਨਾ ਅੱਜ ਤੁਸੀਂ ਸਾਰੇ ਆਪ ਰੱਬ ਦੇ ਘਰ ਚ ਆਏ ਆ ਬਿਲਕੁਲ ਬਿਲਕੁਲ ਪੂਰੀ ਕਾਇਨਾਤ ਚ ਪਤਾ ਨਹੀਂ ਹਿਲਦਾ ਗੁਰੂ ਅਰਜਨ ਸਾਹਿਬ ਮਾਰੇ ਦੇ ਹੁਕਮ ਤੋਂ ਬਿਨਾ ਤੇ ਯਾਰ ਰੱਬ ਦੇ ਘਰ ਚ ਐ ਕਰਮਾ ਭਾਗ ਵਾਲੇ ਆ ਔਰ ਤੁਹਾਨੂੰ ਪ੍ਰਾਊਡ ਹੋਣਾ ਚਾਹੀਦਾ ਕਿ ਤੁਸੀਂ ਜਿੰਨੀਆਂ ਆਪਾਂ ਬਾਹਰ ਖਬਰਾਂ ਕਰਦੇ ਹੋ ਬਹੁਤ ਛੋਟੀਆਂ ਨੇ ਔਰ ਬਹੁਤ ਥੱਲੇ ਇੱਥੇ ਤੁਹਾਡੇ ਲੱਖਾਂ ਕਰੋੜਾਂ ਨੇ ਦਰਸ਼ਨ ਕਰਨੇ ਇਸ ਘਰ ਦੇ ਔਰ ਰੱਬ ਦੇ ਘਰ ਹਾਂ ਹਾਂ ਜੀ ਰੱਬ ਦੇ ਘਰ ਦੇ ਜੋ ਦਰਸ਼ਨ ਕਰਨੇ ਤੁਹਾਨੂੰ ਅਸੀਸਾਂ ਦੇਣੀਆਂ ਦੁਆਵਾਂ ਦੇਣੀਆਂ ਫਿਰ ਉਹਨਾਂ ਇੱਥੇ ਆਉਣਾ ਵਾ ਤੇ ਜਦੋਂ ਗੁਰੂ ਸਾਹਿਬ ਦੇ ਘਰ ਇੱਥੇ ਆਉਣਾ ਵਾ ਨਾ ਤੇ ਕਈਆਂ ਨੂੰ ਦੁੱਖ ਹੋਣਾ ਇਹ ਵੇਖ ਕੇ ਹੂੰ ਕੀ ਸਾਡੀ ਐਜੀਪੀਸੀ ਕੀ ਕੋ ਨਹੀਂ ਕਰਦੀ ਪਰ ਐਜੀਪੀਸੀ ਨੂੰ ਕਰਨਾ ਚਾਹੀਦਾ ਵਾ ਇਹ ਸਾਮ ਸੰਭਾਲ ਬਹੁਤ ਜ਼ਰੂਰੀ ਆ ਮੈਂ ਪ੍ਰਧਾਨ ਸਾਹਿਬ ਨੂੰ ਮਿਲਣਾ ਵੀ ਆ ਕਿਉਂਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਡੇ ਤੇ ਬਹੁਤ ਖੁਸ਼ੀਆਂ ਸਾਨੂੰ ਦਿੱਤੀਆਂ ਬਹੁਤ ਕੁਝ ਦਿੱਤਾ ਆਪ ਤੇ ਰੱਖਿਆ ਹੀ ਕੁਛ ਨਹੀਂ ਹਮ ਸਭ ਕੁਝ ਸਾਨੂੰ ਦਿੱਤਾ ਤੇ ਕੀ ਅਸੀਂ ਸਥਾਨਮ ਨਹੀਂ ਸੰਭ ਸਕਦੇ ਵਿਰਾਸਤਾਂ ਵੀ ਨਹੀਂ ਸੰਭ ਸਕਦੇ ਸਾਡਾ ਫਰਜ਼ ਆ ਪਵਿੱਤਰਤਾ ਉਹਨਾਂ ਹੀ ਅੱਜ ਵੀ ਮਹਿਸੂਸ ਹੁੰਦੀ ਆ ਮਨ ਨੂੰ ਸਕੂਨ ਮਿਲ ਰਿਹਾ ਇਸ ਜਗ੍ਹਾ ਤੇ ਆ ਕੇ ਯਾਨੀ ਕਿ ਇੰਨਾਂ ਚੀਜ਼ਾਂ ਨੂੰ ਠੀਕ ਕਰਨ ਦੀ ਲੋੜ ਹੈ ਨਾ ਪਾਜੀ ਜਿੱਥੇ ਚਰਨ ਪਏ ਗੁਰੂ ਨਾਨਕ ਦੇ ਤਪ ਦੇ ਸ਼ਹਿਰ ਗ੍ਰਾਂਠ ੜਗੇ ਜਿੱਥੇ ਮੀਰੀ ਪੀਰੀ ਦੇ ਮਾਲਕ ਜਿਨ੍ਹਾਂ ਨੇ ਕਾਲੇਖਾਨ ਨੂੰ ਵੱਡਿਆ ਸੀ ਤੇਗੇ ਦੇ ਨਾਲ ਕੋੜੇ ਸਮੇਤ ਐਸੇ ਗੁਰੂ ਹਰਗੋਬਿੰਦ ਸਾਹਿਬ ਮਾਰੇ ਬਾਲ ਅਵਸਥਾ ਛਾਏ ਹੁਣ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਚਰਨ ਪਏ ਹੁਣ ਤੇ ਉੱਥੇ ਕੋਈ ਕਮੀ ਨਹੀਂ ਹੋ ਸਕਦੀ ਸਾਡੇ 'ਚ ਕਮੀ ਅਸੀਂ ਬਹੁਤ ਕਮੀਆਂ ਨ ਭਰੇ ਆ ਪਰ ਗੁਰੂ ਸਾਹਿਬ ਦੇ ਇਸ ਥਾਨ ਤੇ ਕੋਈ ਕਮੀ ਨਹੀਂ ਆ ਠੀਕ ਹੈ ਇਹ ਜਗਾ ਜੜੀ ਆ ਸਾਹਮਣੀ ਆ ਤੇ ਜੇ ਕਿਤੇ ਮਾਰੇ ਨੇ ਸੇਵਾ ਲੈਣੀ ਤੋਂ ਆਪਣੇ ਪਿਆਰੇ ਤੋਂ ਨਾਲ ਲੈ ਲੈਣੀ ਜਿਹਦੇ ਕੋ ਲੈਣੀ ਹੋਣਾ ਬਾਹ ਫੜ ਕੇ ਕਰਾ ਲੈਣਾ ਹੁਣ ਉਹਨਾਂ ਦੇ ਹੁਕਮ ਅੰਦਰ ਹੁੰਦਾ ਜੋ ਕੁਛ ਵੀ ਆ ਹੁਕਮ ਤੋਂ ਬਾਹਰ ਕੁਝ ਨਹੀਂ ਹੁੰਦਾ ਠੀਕ ਹੈ ਗੁਰਬਾਣੀ ਚ ਵੀ ਲਿਖਿਆ ਨਾ ਹੁਕਮ ਹੈ ਅੰਦਰ ਸਭ ਕੇ ਬਾਹਰ ਹੈ ਹੁਕਮ ਨਾ ਕੋਈ ਤੇ ਜਿਹਦੇ ਕੋ ਸੱਚੇ ਪਾਤਸ਼ਾਹ ਨੇ ਸੇਵਾ ਲੈਣੀ ਆ ਨਾ ਉਹ ਲੈ ਲੈਣੀ ਆ ਨਾ ਤੁਸੀਂ ਰੋਕ ਸਕਦੇ ਨਾ ਮੈਂ ਰੋਕ ਸਕਦਾ ਸਾਡਾ ਫਰਜ ਆ ਆਵਾਜ਼ ਦੇਣਾ ਸੱਚੇ ਪਾਤਸ਼ਾਹ ਲੈ ਅਸੀਂ ਆਵਾਜ਼ ਦਿੱਤੀ ਲੋਕਾਂ ਨੇ ਦਰਸ਼ਨ ਕਰਨੇ ਆ ਔਰ ਬੜੀਆਂ ਪਿਆਰੀਆਂ ਸੰਗਤਾਂ ਨੇ ਆਉਣਾ ਇੱਥੇ ਔਰ ਝੋਲੀਆਂ ਪਰ ਕੇ ਲੈ ਕੇ ਜਾਣਾ ਮੈਂ ਕਹੂੰਗਾ ਕਿ ਇੱਥੇ ਆ ਗਿਆ ਆਪਾਂ ਹੋਰ ਵੀ ਹੈਗਾ ਇੱਥੇ ਦਰਸ਼ਨ ਕਰੀਏ ਤੇ ਉਹ ਪੁਰਾਣੇ ਪੁਰਾਣੇ ਦਰਵਾਜ਼ੇ ਉਹ ਜਿਹੜੀਆਂ ਨਾਨਕ ਸ਼ਾਹੀ ਟਾਂ ਪੁਰਾਣੀਆਂ ਇੱਥੇ ਹਜੇ ਵੀ ਮੌਜੂਦ ਨੇ ਕਿਉਂਕਿ ਉਹ ਹਜੇ ਵੀ ਇੱਥੇ ਇਹ ਉਹ ਇਟਾਂ ਨੇ ਕਿਸੇ ਸਮੇਂ ਗੁਰੂ ਸਾਹਿਬ ਇੱਥੇ ਇਸ ਜਗ੍ਹਾ ਤੇ ਦੇਖੋ ਮਹਾਰਾਜ ਸੱਚੇ ਪਾਤਸ਼ਾਹ ਨੇ ਚਰਨ ਪਾਏ ਆ ਕਿੰਨਾ ਸਮਾਂ ਹੱਥ ਲੱਗੇ ਆ ਕਿਤੇ ਮਰ ਜੀ ਤੁਹਾਡੇ ਚਿਹਰੇ ਦੀ ਮੁਸਕਾਨ ਬਦਲ ਗਈ ਉਹ ਨਿਸ਼ਾਨ ਹੈਗੀ ਉੱਤੇ ਮਹਾਰਾਜ ਸੱਚੇ ਪਾਤਸ਼ਾਹ ਦੇ ਵੇਖੋ ਉੱਥੇ ਸ਼ੀਸ਼ੇ ਲੱਗੇ ਕਿਦਾਂ ਮਹਿਲ ਬਣੇ ਹੋਣਗੇ ਉਸ ਸਮੇਂ ਪਰ ਗੁਰੂ ਸਾਹਿਬ ਨੇ ਲੈ ਉਈ ਗੱਲ ਨਹੀਂ ਅਸੀਂ ਬੇਨਤੀ ਕਰਾਂਗੇ ਪ੍ਰਧਾਨ ਸਾਹਿਬ ਨੂੰ ਵੀ ਔਰ ਆਪਣੀ ਕੌਮ ਨੂੰ ਵੀ ਸਾਡੀ ਕੌਮ ਚੜ੍ਹਦੀ ਕਲ ਵਾਲੀ ਕੌਮ ਆ ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤੁਸੀਂ ਵੇਖੋ ਮੈਂ ਇੱਕ ਦਿਨ ਨਾ ਰੋ ਕੇ ਇੱਕ ਵੀਡੀਓ ਪਾ ਲਈ ਸੀ ਖਾਲਸੇ ਦੀ ਜਨਮ ਭੂਮੀ ਨੂੰ ਜਾਣ ਵਾਲਾ ਰਸਤਾ ਸੀ ਅਨੰਦਪੁਰ ਸਾਹਿਬ ਨੂੰ ਤੇ ਮੈਂ ਭਾਵਕ ਹੋ ਗਿਆ ਵੀ ਮਾਰੇ ਸੱਚੇ ਪਾਤਸ਼ਾਹ ਤੇਰੇ ਘਰ ਦੀ ਸੇਵਾ ਨਹੀਂ ਕਰਵਾ ਸਕਦੇ ਖਾਲਸੇ ਦੀ ਜਨਮ ਭੂਮੀ ਨੂੰ ਜਾਣ ਵਾਲਾ ਸੱਚੇ ਪਾਤਸ਼ਾਹ ਨੇ ਅਰਦਾਸ ਪ੍ਰਵਾਨ ਕੀਤੀ ਆ ਜੋ ਸੜਕ 1400 ਕਰੋੜ ਦੀ ਬਣੀ ਆ ਰਕਾਰ ਸੇਵਾ ਵਾਲੇ ਕਿਲਾ ਨੰਦਗੜ੍ਹ ਲਈ ਮਹਾਂਪੁਰਸ਼ ਬਣਾਉਂਦੇ ਆ ਸਤਿਗੁਰੂ ਆਪੇ ਹੀ ਸੇਵਾ ਕਰਾ ਦਿੰਦੇ ਆਪਣੇ ਪਿਆਰਿਆਂ ਕੋ ਕਿਸੇ ਚੀਜ਼ ਦੀ ਕਮੀ ਨਹੀਂ ਇਹ ਉਹਦੇ ਪਿਆਰਿਆਂ ਤੱਕ ਪਹੁੰਚਣੀ ਆ ਵੇਖਿਓ ਫਿਰ ਇਹ ਤੇ ਸੋਨੇ ਦੀ ਬਣਤੀ ਤੇ ਤਦ ਦੀ ਮੁੱਲ ਨਹੀਂ ਤਾਰ ਸਕਦੇ ਇਸ ਕਰਕੇ ਕੌਮ ਕੀ ਦੀ ਆ ਕੌਮ ਜਿਹੜੀ ਆ ਇਹ ਸਿੱਖ ਕੌਮ ਗੁਰੂ ਸਾਹਿਬ ਨੇ ਸਰਬੰਸ ਵਾਰ ਕੇ ਸਾਨੂੰ ਸਾਜਿਆ ਔਰ ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜਿਸ ਦੇ ਰਾਜ ਦੀ ਅਸੀਂ ਗੱਲ ਕਰਦੇ ਆ ਨਾ ਜੇ ਕਿਤੇ ਅੱਜ ਉਹਨਾਂ ਨੂੰ ਪਤਾ ਲੱਗਦਾ ਨਾ ਇਹ ਸਥਾਨ ਸਾਰਾ ਸੋਨੇ ਦਾ ਬਣ ਜਾਣਾ ਸੀ ਐਸਾ ਰਾਜ ਦੁਨੀਆ ਅੱਜ ਮੰਗਦੀ ਆ ਤੇ ਅੱਜ ਸਾਡੀਆਂ ਸਰਕਾਰਾਂ ਤੇ ਪ੍ਰਸ਼ਾਸਨ ਧਿਆਨ ਹੀ ਨਹੀਂ ਦਿੰਦਾ ਨਾ ਸਾਡੀ ਅੱਜ ਜੀਪੀਸੀ ਦਿੰਦੀ ਪਰ ਬਹੁਤ ਮਾੜੀ ਗੱਲ ਦੁੱਖ ਦੀ ਗੱਲ ਆ ਦੁੱਖ ਇਸ ਗੱਲ ਦਾ ਕਿ ਇਸ ਸਥਾਨ ਤੇ ਪਤਾ ਨਹੀਂ ਕਿਉਂ ਇਹਨਾਂ ਦਾ ਧਿਆਨ ਨਹੀਂ ਆ ਪਰ ਗੁਰੂ ਸਾਹਿਬ ਕਿਰਪਾ ਕਰਨ ਅੰਦੇਰਾ ਇਧਰ ਉਸਤਾਏ ਜ਼ਰੂਰ ਮੈਂ ਮਿਲ ਕੇ ਉਹਨਾਂ ਨੂੰ ਬੇਨਤੀ ਕਰੂੰਗਾ ਬਿਲਕੁਲ ਬਾਗ ਉਹ ਬਹੁਤ ਖੂਬਸੂਰਤ ਜਗਾ ਫਿਰ ਵੀ ਮਹਿਸੂਸ ਹੋਦੀ ਆ ਪਵਿੱਤਰਤਾ ਇੱਥੇ ਆ ਕੇ ਮਹਿਸੂਸ ਹੋ ਰਹੀ ਹੈ ਮੈਂ ਜ਼ਰੂਰ ਤੁਹਾਨੂੰ ਇੱਥੋਂ ਦੇ ਦਰਸ਼ਨ ਜਿਹੜੇ ਕਰਵਾ ਰਿਆਂ ਦੇ ਲੇਕਿਨ ਬਾਦ ਦੇ ਵੀ ਜ਼ਰੂਰ ਦਰਸ਼ਨ ਆਪਾਂ ਕਰਾਂਗੇ ਸੋ ਜ਼ਰੂਰ ਆਪਾਂ ਦਰਸ਼ਨ ਕਰਾਂਗੇ ਹੋਰ ਵੀ ਸੋ ਸੋ ਇਹ ਉਹ ਨਾਨਕ ਸ਼ਾਹੀ ਪੁਰਾਣੀਆਂ ਇੱਟਾਂ ਜਿਹੜਾ ਪੁਰਾਣਾ ਕਾਲ ਸੀਗਾ ਗੁਰੂ ਅਰਜਨ ਦੇਵ ਪਾਸ਼ਾ ਜੀ ਦਾ ਇਹ ਪੁਰਾਣਾ ਦਰਵਾਜ਼ਾ ਜਿਹਦੇ ਪਿੱਛੇ ਜੋੜੀ ਹੋਇਆ ਕਰਦੀ ਸੀਗੀ ਬਾਬਾ ਜੀ ਦੀ ਪਹਿਲਾਂ ਉਹਨਾਂ ਦਾ ਆਨਜਾਨ ਇੱਥੋਂ ਹੁੰਦਾ ਸੀਗਾ ਲੇਕਿਨ ਹੁਣ ਉੱਥੇ ਇੱਕ ਨਵਾਂ ਦਰਵਾਜ਼ਾ ਵੀ ਬਣਿਆ ਹੋਇਆ ਵਾ ਜ਼ਰੂਰ ਪੂਰਾ ਇਤਿਹਾਸ ਇੱਥੋਂ ਦਾ ਅਜੇ ਸੰਕਟਾਂ ਦੇ ਵਿੱਚ ਨਹੀਂ ਆਇਆ ਲੇਕਿਨ ਜਿੰਨੀ ਕਿ ਜਾਣਕਾਰੀ ਇੱਥੋਂ ਮਿਲੀ ਹੈ ਉਸ ਦੇ ਵਿੱਚ ਇਹ ਪਤਾ ਲੱਗਿਆ ਕਿ 2 ਸਾਲ 5 ਮਹੀਨੇ 13 ਦਿਨ ਬਾਬਾ ਜੀ ਨੇ ਇੱਥੇ ਕੁਝ ਿਆਦੇ ਨਹੀਂ ਤੁਸੀਂ ਦੇਖ ਸਕਦੇ ਹੋ ਦਰਵਾਜ਼ਾ ਵੀ ਉਸ ਤਰੀਕੇ ਨਾਲ ਪੁਰਾਣਾ ਜਿਹੜਾ ਬਣਿਆ ਹੋਇਆ ਵਾ ਇਹ ਬਾਗ ਇਹ ਪੁਰਾਣਾ ਬਾਗ ਹੈ ਜੋੜੀ ਹੋਇਆ ਕਰਦੀ ਸੀਗੀ ਕੋਦੋਂ ਅਰਜਨ ਦੇ ਪਾਸ਼ਾ ਦੀ ਇਹ ਬਹੁਤ ਹੀ ਪ੍ਰਾਤਨ ਪਵਿੱਤਰ ਜਗਾ ਜਿਸ ਨੂੰ ਸਾਂਭਣ ਦੀ ਲੋੜ ਹੈ ਸੋ ਤਦ ਤੱਕ ਲਈ ਜੁੜੇ ਰਹੋ ਮੇਰੇ ਨਾਲ ਮੈਂ ਦਾਨਿਸ਼ ਜੀ ਹੈਡਲਾਈਨਸ ਤੋਂ ਚੋਲਾ ਸਾਹਿਬ ਧੰਨਵਾਦ